ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਅਮਰਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਵੇਰਕਾ ਬਲਾਕ BDO ਦਫ਼ਤਰ ਤੇ ਗੱਲਬਾਤ ਕਰਦੇ ਹਾਂ ਮੈਡਮ ਲਖਵਿੰਦਰ ਕੌਰ ਜੀ ਨਾਲ, ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ, ਉਸ ਸੰਬੰਧ ਵਿੱਚ ਉਹ ਕੀ ਕਹਿਣਾ ਚਾਹੁੰਦੇ ਆ। ਆਓ ਗੱਲਬਾਤ ਕਰਦੇ ਹਾਂ ਮੈਡਮ ਲਖਵਿੰਦਰ ਕੌਰ ਜੀ ਨਾਲ।
ਮੈਂ ਲਖਵਿੰਦਰ ਕੌਰ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੇਰੇ ਬਲਾਕ ਦੀਆਂ ਟੋਟਲ ਪੰਚਾਇਤਾਂ 85 ਹਨ, ਜਿਹੜੀਆਂ ਕਿ ਜੋ ਕਿ ਵੱਖ-ਵੱਖ ਹਲਕੇ ਵਾਈਜ਼ ਹਨ। ਮੈਂ ਉਹਨਾਂ ਦੇ ਮੁਤਾਬਕ ਹੀ ਕੰਮ ਕਰਦੀ ਹਾਂ, ਜੋ ਕਿ ਮੈਂ ਆਪਣੇ ਜੋ ਵੀ ਸੁਨੇਹਾ ਲਾਉਣਾ ਹੁੰਦਾ ਪੰਚਾਇਤ ਸਕੱਤਰਾਂ ਅਤੇ ਸਰਪੰਚਾਂ ਦੇ ਰਾਹੀਂ ਵੱਖ-ਵੱਖ ਹਲਕੇ ਵਾਈਜ਼ ਕੰਮ ਕਰਕੇ, ਮਤਲਬ ਉਹਨਾਂ ਨੂੰ ਸੰਦੇਸ਼ ਦਿੱਤਾ ਜਾਂਦਾ ਵੀ ਇਸ ਤਰ੍ਹਾਂ ਕੰਮ ਹੋਣੇ ਹਨ। ਹੁਣ ਸਾਡਾ ਇੱਕ ਜਿਹੜਾ ਨਸ਼ਿਆਂ ਦੇ ਵਿਰੁੱਧ ਮੁਹਿੰਮ ਸਰਕਾਰ ਵੱਲੋਂ ਚਲਾਈ ਗਈ ਹੈ, ਅਸੀਂ ਉਸ ਮੁਤਾਬਕ ਸ਼ਡਿਊਲ ਬਣਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਮੁਨਿਆਦੀ ਕਰਵਾ ਕੇ ਵੱਖ-ਵੱਖ ਤੌਰ 'ਤੇ ਕੰਮ ਕਰ ਰਹੇ ਹਾਂ। ਅਤੇ ਮੇਰੀ ਤਾਂ ਹਦਾਇਤ ਇਹੀ ਆ ਵੀ ਜਿਹੜਾ ਵੱਖ-ਵੱਖ ਅਸੀਂ ਸਾਡੇ ਕੰਮ ਕਰਨ ਦਾ ਤਾਂ ਹੀ ਫਾਇਦਾ ਵਾ, ਜੋ ਕਿ ਨਸ਼ਿਆਂ ਦੇ ਵਿਰੁੱਧ ਜਾਂ ਨਸ਼ਾ ਕਰਦਾ ਅਤੇ ਜਾਂ ਨਸ਼ਾ ਵੇਚਦਾ, ਉਹਨਾਂ ਦੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।